ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ। ਇੱਕ ਅਕਬਰ ਦੇ ਮਹਿਲ ਵਿੱਚ ਕੋਈ ਬੰਦਾ ਆਉਂਦਾ, ਉਹ ਅਕਬਰ ਨੂੰ ਕਹਿੰਦਾ, ਜਦੋਂ ਵੀ ਮੈਂ, ਕਹਿੰਦਾ, ਇੱਕ ਰਸਤਾ ਉੱਥੋਂ ਦੀ ਕੰਮ ਕਰਨ ਜਾਣਾ, ਆਪਦੇ ਕੋਈ ਕੰਮ ਜਾਣਾ, ਕਹਿੰਦਾ ਲੋਕ ਮੈਨੂੰ ਬਹੁਤ ਜ਼ਿਆਦਾ ਤਾਨੇ ਮਿਹਣੇ ਦਿੰਦੇ ਆ, ਮਾੜਾ ਚੰਗਾ ਬਹੁਤ ਬੋਲਦੇ ਆ, ਕਹਿੰਦਾ ਮੇਰਾ ਫਿਰ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਉਹ ਕਹਿੰਦਾ ਅੱਛਾ, ਤੇ ਉਹ ਫਿਰ ਬੀਰਬਲ ਨੂੰ ਬੁਲਾਉਂਦਾ ਤੇ ਉਹਦੀ ਸਮੱਸਿਆ ਸਾਰੀ ਦੱਸਦਾ ਵੀ ਆਹ ਬੰਦੇ ਦੀ ਸਮੱਸਿਆ, ਵੀ ਇਹਦੀ ਸਮੱਸਿਆ ਦਾ ਕੋਈ ਹੱਲ ਦੱਸ ਬੀਰਬਲ ਨੂੰ ਕਹਿੰਦਾ। ਬੀਰਬਲ ਕਹਿੰਦਾ ਠੀਕ ਹੈ, ਇਹ ਦੱਸਦੇ ਆ। ਬੀਰਬਲ ਕਹਿੰਦਾ ਜਦੋਂ ਵੀ ਉਹ ਰਸਤੇ ਵਿੱਚ ਦੀ ਜਾਵੇਂ, ਇੱਕ ਬਰਤਨ ਵਿੱਚ ਪਾਣੀ ਭਰ ਲਈ ਤਾਂ ਤਿੱਕਰ ਉੱਪਰ ਤਿੱਕ ਪੂਰਾ, ਇੰਨਾ ਧਿਆਨ ਰਵੇ ਜਦੋਂ ਵੀ ਉਹ ਬਰਤਨ ਉਹ ਰਸਤੇ ਵਿੱਚ ਦੀ ਲੈ ਕੇ ਜਾਵੇਂ, ਇੱਕ ਬੂੰਦ ਵੀ ਕਹਿੰਦਾ ਉਹ ਬਰਤਨ ਵਿੱਚੋਂ ਪਾਣੀ ਡੁੱਲਣਾ ਨਹੀਂ ਚਾਹੀਦਾ। ਉਹ ਕਹਿੰਦਾ ਠੀਕ ਹੈ ਜੀ। ਤੇ ਜਦੋਂ ਅਗਲੇ ਦਿਨ ਉਹ ਬੰਦਾ ਜਾਂਦਾ, ਫਿਰ ਉਹ ਬਰਤਨ ਪਾਣੀ ਦਾ ਭਰ ਲੈਂਦਾ ਤੇ ਰਸਤੇ ਵਿੱਚ ਜਦੋਂ ਜਾਂਦਾ ਪੂਰਾ ਧਿਆਨ ਉਹ ਬਰਤਨ 'ਤੇ ਰੱਖਦਾ ਵੀ ਪਾਣੀ ਥੱਲੇ ਇੱਕ ਬੂੰਦ ਵੀ ਡਿੱਗੇ ਨਾ। ਤੇ ਉਹ ਬਰਤਨ ਵਿੱਚ ਇੰਨਾ ਜ਼ਿਆਦਾ ਖੋ ਜਾਂਦਾ ਵੀ ਇੱਕ ਬੂੰਦ ਵੀ ਡਿੱਗੇ ਨਾ, ਵੀ ਉਹਨਾਂ ਨੇ ਕਿਹਾ ਸੀ। ਤੇ ਉਹ ਲੋਕ ਉਵੇਂ ਮਾੜਾ ਚੰਗਾ ਉਹਨੂੰ ਬੋਲਦੇ ਸੀ, ਉਹਦਾ ਧਿਆਨ ਪਰ ਬਰਤਨ ਵਿੱਚ ਦੀ, ਉਹਨਾਂ ਲੋਕਾਂ ਦੇ ਗੱਲਾਂ ਉਹ ਬੰਦੇ ਨੂੰ ਸੁਣੀਆਂ ਹੀ ਨਹੀਂ। ਲੋਕ ਉਹਦੇ ਮਾੜਾ ਚੰਗਾ ਬੋਲੀ ਜਾਂਦੇ, ਉਹ ਸਾਰਾ ਉਹਨੂੰ ਸੁਣੀਆਂ ਹੀ ਨਹੀਂ, ਉਹਦਾ ਧਿਆਨ ਕਿਉਂਕਿ ਬਰਤਨ ਵਿੱਚ ਸੀ ਵੀ ਪਾਣੀ ਥੱਲੇ ਡੁੱਲੇ ਨਾ। ਤੇ ਐਵੇਂ ਆ ਉਹ ਬਰਤਨ ਮਹਿਜ਼ ਇੱਕ ਵੀ ਉਦਾਹਰਨ ਹੀ ਆ। ਬਰਤਨ ਮਤਲਬ ਤੁਹਾਡਾ ਕੰਮ, ਤੁਹਾਡਾ ਫੋਕਸ, ਤੁਹਾਡਾ ਫੋਕਸ ਹੋਣਾ ਚਾਹੀਦਾ ਆਪਦੇ ਕੰਮ ਵਿੱਚ। ਤੁਹਾਨੂੰ ਕਿਸੇ ਦੀਆਂ ਹੋਰ ਮਾੜੀਆਂ ਚੰਗੀਆਂ ਗੱਲਾਂ ਦਾ ਇੰਨੀ ਗੌਰ ਨਹੀਂ ਰੱਖਣੀ ਚਾਹੀਦੀ। ਆਪਦੇ ਕੰਮ ਵਿੱਚ ਜਦੋਂ ਬੰਦਾ ਖੁੱਭ ਜਾਂਦਾ, ਉਦੋਂ ਇੱਧਰ ਉੱਧਰਲੀਆਂ ਗੱਲਾਂ ਧਿਆਨ ਵਿੱਚ ਨਹੀਂ ਰਹਿੰਦੀਆਂ। ਤਾਂ ਕਰਕੇ ਆਪਦੇ ਕੰਮ 'ਚ ਜੇ ਫੋਕਸ ਰੱਖੋਗੇ, ਆਪਦੇ ਕੰਮ ਵਿੱਚ ਹੀ ਰੱਖੋਗੇ ਪੂਰਾ ਫੋਕਸ, ਤੁਹਾਨੂੰ ਇੱਧਰ ਉੱਧਰ ਗੱਲਾਂ ਜਮਾਂ ਨਹੀਂ ਸੁਣਨੀਆਂ, ਕੀ ਕਹੀ ਜਾਂਦਾ ਕੋਈ, ਕੀ ਤੁਹਾਨੂੰ ਮਾੜਾ ਕਹਿੰਦਾ ਕੋਈ, ਚੰਗਾ ਕਹਿੰਦਾ। ਤਾਂ ਕਰਕੇ ਆ ਵੀ ਤੁਸੀਂ ਆਪਦੀ ਮੰਜ਼ਿਲ ਤੱਕ ਤਾਂ ਹੀ ਪਹੁੰਚਣਾ ਗਾ ਜੇ ਤੁਸੀਂ ਅਣਗਹਿਲ ਕਰੋਗੇ, ਅਣਗਹਿਲੀਆਂ ਕਰੋਗੇ ਲੋਕਾਂ ਦੀਆਂ ਗੱਲਾਂ ਨੂੰ, ਮਾੜੇ ਚੰਗੇ ਗੱਲਾਂ ਨੂੰ। ਧੰਨਵਾਦ ਜੀ, ਲਾਈਕ ਸਬਸਕ੍ਰਾਈਬ ਕਰ ਦਿਓ ਜੇ ਚੰਗੀ ਲੱਗੀ ਸਟੋਰੀ। ਧੰਨਵਾਦ।